ਸੇਵਾ ਦੇਸ਼ ਦੀ ਜਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ। ਜਿਨ੍ਹਾਂ ਦੇਸ਼ ਸੇਵਾ 'ਚ ਪੈਰ ਪਾਇਆ, ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਪਿੰਡ ਸਰਾਭਾ ਦੇ ਵਿੱਚ। ਉਹੀ ਪਿੰਡ ਸਰਾਭਾ ਜਿਹੜਾ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਪਿੰਡ ਆ। ਦੋਸਤੋ, ਕਰਾਂਗੇ ਇਸ ਪਿੰਡ ਦੀ ਸੈਰ ਤੇ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਦਿਖਾਵਾਂਗੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜੱਦੀ ਘਰ। ਦੋਸਤੋ, ਇਹ ਸਰਾਭਾ ਪਿੰਡ ਦੀਆਂ ਉਹੀ ਗਲੀਆਂ ਨੇ, ਇਹ ਉਹੀ ਪਿੰਡ ਆ ਜਿੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਹੋਇਆ। ਦੋਸਤੋ, ਸਰਾਭਾ ਪਿੰਡ ਜ਼ਿਲ੍ਹਾ ਤੇ ਤਹਿਸੀਲ ਇਸ ਨੂੰ ਲੁਧਿਆਣਾ ਲੱਗਦੀ ਆ। ਲੁਧਿਆਣਾ ਤੋਂ ਇਹ ਜ਼ਿਆਦਾ ਦੂਰ ਨਹੀਂ, ਵੀਹ ਪੱਚੀ ਕਿਲੋਮੀਟਰ ਦੀ ਦੂਰੀ ਤੇ ਵਸਿਆ ਹੋਇਆ ਪਿੰਡ ਆ। ਇਸ ਪਿੰਡ ਦੀ ਸ਼ੁਰੂਆਤ ਦੀ ਗੱਲ ਕਰੀਏ ਤਾਂ ਇਸ ਪਿੰਡ ਨੂੰ ਦੋ ਭਰਾਵਾਂ ਨੇ, ਸਰੂਪ ਸਿੰਘ ਅਤੇ ਰਾਮ ਸਿੰਘ, ਉਹਨਾਂ ਨੇ ਵਸਾਇਆ ਅਤੇ ਉਹਨਾਂ ਦੋਨਾਂ ਭਾਈਆਂ ਦੇ ਨਾਮ ਤੋਂ ਹੀ ਇਸ ਪਿੰਡ ਦਾ ਜਿਹੜਾ ਨਾਮ ਪਿਆ, ਸਰੂਪ ਸਿੰਘ ਦੇ ਨਾਮ ਤੋਂ ਸੱਸਾ, ਰਾਮ ਸਿੰਘ ਦੇ ਨਾਮ ਤੋਂ ਰਾਰਾ ਅਤੇ ਭਾਈਆਂ ਤੋਂ ਪੱਬਾ, ਇਹ ਤਿੰਨ ਅੱਖਰਾਂ ਨੂੰ ਜੋੜ ਕੇ ਪਿੰਡ ਦਾ ਨਾਮ ਸਰਾਭਾ ਪਿਆ। ਇਹ ਮੁੱਖ ਜਿਹੜੀ ਇੱਥੇ ਗਰੇਵਾਲ ਗੋਤ ਦਾ ਪਿੰਡ ਆ ਤੇ ਲਗਭਗ ਪੱਚੀ ਅਠਾਈ ਸੌ ਵੋਟ ਆ, ਬਹੁਤ ਵੱਡਾ ਪਿੰਡ ਆ। ਦੋਸਤੋ, ਹੁਣ ਆਪਾਂ ਚੱਲਦੇ ਆਂ ਕਰਤਾਰ ਸਿੰਘ ਸਰਾਭਾ ਜੀ ਦਾ ਤੁਹਾਨੂੰ ਘਰ ਦਿਖਾਉਣੇ ਆ, ਜੱਦੀ ਉਹਨਾਂ ਦਾ। ਦੋਸਤੋ, ਇਸ ਵੀਡੀਓ ਦੇ ਵਿੱਚ ਜੋ ਇਹ ਘਰ ਦਿਖਾਈ ਦੇ ਰਿਹਾ ਹੈ, ਇਹ ਉਹੀ ਘਰ ਆ ਜਿੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਹੋਇਆ। ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਚੌਵੀ ਮਈ ਅਠਾਰਾਂ ਸੌ ਛਿਆਨਵੇਂ ਈਸਵੀ ਦੇ ਵਿੱਚ ਸਰਦਾਰ ਮੰਗਲ ਸਿੰਘ ਦੇ ਘਰ ਮਾਤਾ ਸਾਹਿਬ ਕੌਰ ਜੀ ਦੀ ਕੁੱਖੋਂ ਇਸੇ ਪਿੰਡ ਸਰਾਭਾ ਦੇ ਵਿੱਚ ਜਨਮ ਹੋਇਆ। ਦੋਸਤੋ, ਇਹ ਉਹਨਾਂ ਦਾ ਜੱਦੀ ਘਰ ਆ। ਇਸ ਘਰ ਨੂੰ ਅੱਜ ਵੀ ਜਿਹੜਾ ਬਹੁਤ ਵਧੀਆ ਤਰੀਕੇ ਦੇ ਨਾਲ ਸਾਂਭਿਆ ਹੋਇਆ। ਇਸ ਘਰ ਦੇ ਵਿੱਚ ਬਹੁਤ ਸਾਰੀਆਂ ਜਿਹੜੀਆਂ ਪੁਰਾਣੇ ਸਮੇਂ ਦੀਆਂ ਨਿਸ਼ਾਨੀਆਂ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦੀਆਂ ਤਸਵੀਰਾਂ, ਕੁਝ ਉਸ ਸਮੇਂ ਦੀਆਂ ਨਿਸ਼ਾਨੀਆਂ, ਜਿਸ ਤਰ੍ਹਾਂ ਇਹ ਵੀਡੀਓ ਦੇ ਵਿੱਚ ਆਪਾਂ ਦੇਖ ਰਹੇ ਹਾਂ ਉੱਪਰ ਇਹ ਰੇਡੀਓ ਪਿਆ ਆ, ਇਹ ਵੀ ਪੁਰਾਣੇ ਸਮੇਂ ਦਾ ਰੇਡੀਓ ਆ। ਇਸ ਤੋਂ ਇਲਾਵਾ ਇੱਥੇ ਪਲੰਗ ਹੈ ਪੁਰਾਣਾ, ਜਿਹੜਾ ਤੁਸੀਂ ਇਸ ਵੀਡੀਓ ਦੇ ਵਿੱਚ ਦਿਖਾਈ ਦੇ ਰਿਹਾ ਹੈ। ਦੋਸਤੋ, ਇਹ ਪਲੰਗ ਦੇ ਪਿਛਲੇ ਪਾਸੇ ਪੁਰਾਣਾ ਸੰਦੂਕ, ਚਰਖਾ, ਕਾਫੀ ਸਾਰੀਆਂ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਨੇ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਕਰਤਾਰ ਸਿੰਘ ਸਰਾਭਾ ਜੀ ਬਹੁਤ ਛੋਟੀ ਉਮਰ ਦੇ ਸਨ ਜਦੋਂ ਉਹਨਾਂ ਦੇ ਮਾਤਾ ਪਿਤਾ ਅਕਾਲ ਚਲਾਣਾ ਕਰ ਗਏ ਸਨ।
ਉਹਨਾਂ ਨੇ ਜਿਹੜੀ ਮੁੱਢਲੀ ਵਿੱਦਿਆ ਉਹ ਮਾਲਵਾ ਸਕੂਲ ਲੁਧਿਆਣਾ ਤੋਂ ਪ੍ਰਾਪਤ ਕੀਤੀ ਸੀ ਤੇ ਉੱਨੀ ਸੌ ਬਾਰਾਂ ਦੇ ਵਿੱਚ ਉਹ ਉਚੇਰੀ ਵਿੱਦਿਆ ਪ੍ਰਾਪਤ ਕਰਨ ਲਈ ਉਹਨਾਂ ਦੇ ਦਾਦਾ ਸਰਦਾਰ ਬਚਨ ਸਿੰਘ ਸਰਾਭਾ ਜੀ ਨੇ ਉਹਨਾਂ ਨੂੰ ਅਮਰੀਕਾ ਦੇ ਵਿੱਚ ਭੇਜ ਦਿੱਤਾ ਸੀ। ਦੋਸਤੋ, ਇੱਥੇ ਲਗਭਗ ਜਿਹੜੇ ਉਹ ਦੋ ਤਿੰਨ ਕਮਰੇ ਨੇ ਇਹ, ਤੇ ਉਹਨਾਂ ਕਮਰਿਆਂ ਦੇ ਵਿੱਚ ਉਹਨਾਂ ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੀਆਂ ਜਿਹੜੀਆਂ ਯਾਦਾਂ ਨੇ ਉਹਨਾਂ ਨੂੰ ਸੰਭਾਲਿਆ ਗਿਆ ਹੈ। ਇਸ ਦੀ ਜਿਹੜੀ ਛੱਤ ਵਗੈਰਾ ਉਹ ਵੀ ਸਾਰੀ ਪੁਰਾਣੀ ਆ। ਇਹ ਵੀ ਬਿਲਕੁਲ ਨਾਲ ਦਾ ਹੀ ਕਮਰਾ ਹੈ, ਜਿਹੜਾ ਕਮਰਾ ਆਪਾਂ ਦੋਸਤੋ ਪਹਿਲਾਂ ਵੀਡੀਓ ਦੇ ਵਿੱਚ ਦੇਖ ਰਹੇ ਸੀ। ਇਸ ਘਰ ਦੀਆਂ ਅਗਰ ਛੱਤਾਂ ਵਗੈਰਾ ਦੇਖੀਏ ਤਾਂ ਛੱਤਾਂ ਵੀ ਉਸ ਸਮੇਂ ਦੀਆਂ ਪੁਰਾਣੀਆਂ ਨੇ, ਜਿਸ ਤਰ੍ਹਾਂ ਸ਼ਤੀਰਾਂ ਵਾਲੀਆਂ, ਸ਼ਾਇਦ ਇਸ ਨੂੰ ਸੰਦੂਕੀ ਛੱਤ ਕਿਹਾ ਜਾਂਦਾ ਸੀ। ਇਹ ਪੁਰਾਣੀ ਉਹਨਾਂ ਦੀ ਸ਼ਾਇਦ ਖੁੰਡੀ ਵਗੈਰਾ ਹੈ। ਤੇ ਇਹ ਸਾਰੇ ਜਿਹੜੇ ਆਜ਼ਾਦੀ ਘੁਲਾਟੀਏ ਸੀ ਉਹਨਾਂ ਦੀਆਂ ਇੱਥੇ ਤਸਵੀਰਾਂ ਤੇ ਉਹਨਾਂ ਦੇ ਜਿਹੜਾ ਜੀਵਨ ਦੇ ਬਾਰੇ ਜਾਣਕਾਰੀ ਲਿਖੀ ਹੋਈ ਆ। ਕੁਝ ਕੁ ਤਸਵੀਰਾਂ ਉਹਨਾਂ ਦੇ ਪਰਿਵਾਰ ਦੀਆਂ ਵੀ ਇੱਥੇ ਨੇ। ਇਹ ਉਹਨਾਂ ਦੀਆਂ ਭਾਣਜੀਆਂ ਤੇ ਭਾਣਜੇ ਉਹਨਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਸੀਂ ਇਸ ਵੀਡੀਓ ਦੇ ਰਾਹੀਂ ਦੇਖ ਰਹੇ ਹੋ। ਦੋ ਮਾਰਚ ਉੱਨੀ ਸੌ ਪੰਦਰਾਂ ਈਸਵੀ ਨੂੰ ਰਸਾਲਦਾਰ ਗੰਡਾ ਸਿੰਘ ਨੇ ਧੋਖੇ ਨਾਲ ਕਰਤਾਰ ਸਿੰਘ ਸਰਾਭਾ ਜੀ ਤੇ ਇਹਨਾਂ ਦੇ ਸਾਥੀਆਂ ਨੂੰ ਗ੍ਰਿਫਤਾਰ ਕਰਵਾ ਦਿੱਤਾ। ਅੰਗਰੇਜ਼ ਹਕੂਮਤ ਨੇ ਇਹਨਾਂ ਖਿਲਾਫ ਸਾਜ਼ਿਸ਼ ਦਾ ਕੇਸ ਬਣਾ ਕੇ ਮੁਕੱਦਮਾ ਦਾਇਰ ਕਰ ਦਿੱਤਾ। ਇਹ ਕਾਰਵਾਈ ਸੈਂਟਰਲ ਜੇਲ੍ਹ ਲਾਹੌਰ ਵਿੱਚ ਕੀਤੀ ਗਈ। ਅਖੀਰ ਸੋਲਾਂ ਨਵੰਬਰ ਉੱਨੀ ਸੌ ਪੰਦਰਾਂ ਨੂੰ ਇਹਨਾਂ ਸੂਰਬੀਰ ਗਦਰੀ ਯੋਧਿਆਂ ਨੂੰ ਫਾਂਸੀ ਦੇ ਦਿੱਤੀ ਗਈ ਅਤੇ ਸਾਢੇ ਉੱਨੀ ਸਾਲ ਦੀ ਉਮਰ ਵਿੱਚ ਕਰਤਾਰ ਸਿੰਘ ਸਰਾਭਾ ਜੀ ਦੇਸ਼ ਲਈ ਜਾਨ ਕੁਰਬਾਨ ਕਰ ਗਏ। ਅੱਜ ਅਸੀਂ ਉਹਨਾਂ ਨੂੰ ਸ਼ਹੀਦ ਕਰਤਾਰ ਸਿੰਘ ਸਰਾਭਾ ਵਜੋਂ ਜਾਣਦੇ ਹਾਂ। ਭਾਰਤ ਮਾਂ ਦੇ ਇਸ ਸਪੂਤ ਨੂੰ ਅਸੀਂ ਸਲਾਮ ਕਰਦੇ ਹਾਂ ਜਿਸ ਨੇ ਆਪਣੇ ਦੇਸ਼, ਕੌਮ ਅਤੇ ਆਪਣੇ ਪਿੰਡ ਸਰਾਭੇ ਦਾ ਨਾਮ ਕੁਰਬਾਨੀ ਦੀ ਬੁਲੰਦੀਆਂ ਤੱਕ ਪਹੁੰਚਾਇਆ। ਦੋਸਤੋ, ਇਹ ਉਹੀ ਘਰ ਆ ਜਿਹੜਾ ਬਾਹਰਲੇ ਪਾਸੇ ਤੋਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਨਮ ਹੋਇਆ। ਇਹ ਉਹਨਾਂ ਦਾ ਜੱਦੀ ਘਰ ਆ ਤੇ ਅੱਜ ਇਸ ਦੀ ਜਿਹੜੀ ਸਾਂਭ ਸੰਭਾਲ ਆ ਉਹ ਸਰਕਾਰ ਵੱਲੋਂ ਕੀਤੀ ਜਾਂਦੀ ਆ। ਬਾਹਰਲੇ ਪਾਸੇ ਉਹਨਾਂ ਦੀ ਜਿਹੜੀ ਜੀਵਨੀ ਆ ਉਸ ਦੇ ਬਾਰੇ ਸਾਰੀ ਸੰਖੇਪ ਜਾਣਕਾਰੀ ਸਾਂਝੀ ਕੀਤੀ ਗਈ ਆ। ਅਸੀਂ ਇਸ ਵੀਡੀਓ ਦੇ ਵਿੱਚ ਵੀ ਉਹੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਹ ਇਸ ਪਿੰਡ ਸਰਾਭਾ ਦੀ ਸੱਥ ਆ ਜਿੱਥੇ ਅੱਜ ਵੀ ਪੁਰਾਣਾ ਟਿੰਡਾਂ ਵਾਲਾ ਖੂਹ ਦੇਖਣ ਨੂੰ ਮਿਲਦਾ ਹੈ। ਬੇਸ਼ੱਕ ਇਹ ਹੁਣ ਮੌਜੂਦਾ ਸਮੇਂ ਦੇ ਵਿੱਚ ਚੱਲਦਾ ਤਾਂ ਨਹੀਂ, ਪਰ ਵੇਖ ਕੇ ਪਤਾ ਲੱਗਦਾ ਕਿ ਕਿਸੇ ਸਮੇਂ ਇਹ ਟਿੰਡਾਂ ਵਾਲਾ ਖੂਹ ਤੋਂ ਲੋਕ ਪਾਣੀ ਭਰਦੇ ਰਹੇ ਆ। ਦੋਸਤੋ, ਇਹ ਸਰਾਭਾ ਪਿੰਡ ਸੀ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਘਰ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਖਾਇਆ। ਬਹੁਤ ਵੱਡਾ ਪਿੰਡ ਆ ਤੇ ਬਹੁਤ ਕੁਝ ਇੱਥੇ ਵੇਖਣ ਵਾਲਾ ਹੈ। ਇਹ ਲਾਇਬ੍ਰੇਰੀ ਆ ਜਿਹੜੀ ਸ਼ਹੀਦਾਂ ਦੀ ਯਾਦ ਦੇ ਵਿੱਚ ਬਣੀ ਹੋਈ ਆ। ਇਸ ਤੋਂ ਇਲਾਵਾ ਬਿਲਕੁਲ ਸਾਹਮਣੇ ਵਾਲੇ ਪਾਸੇ ਬਹੁਤ ਵੱਡਾ ਖੇਡ ਸਟੇਡੀਅਮ ਇੱਥੇ ਬਣਿਆ ਹੋਇਆ ਹੈ। ਦੋਸਤੋ, ਇਹ ਸਾਡੇ ਚੈਨਲ ਦੀ ਇੱਕ ਛੋਟੀ ਜੀ ਕੋਸ਼ਿਸ਼ ਸੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਪਿੰਡ ਅਤੇ ਉਹਨਾਂ ਦਾ ਜਿਹੜਾ ਜੱਦੀ ਘਰ ਆ, ਉਸ ਦੀ ਰਿਕਾਰਡਿੰਗ ਕਰਕੇ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤੁਹਾਨੂੰ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ।